ਖੰਨਾ ਤੋਂ ਲਾਪਤਾ ਹੋਈਆਂ ਤਿੰਨ ਬੱਚੀਆਂ ਚੰਡੀਗੜ੍ਹ ਤੋਂ ਲੱਭੀਆਂ। ਇਸ ਮਾਮਲੇ ਦੇ ਵਿੱਚ ਅਸਲ ਵਜ੍ਹਾ ਸਾਹਮਣੇ ਆਈ ਹੈ ਕਿ ਆਖਰ ਇਹ ਤਿੰਨੋਂ ਲੜਕੀਆਂ ਘਰ ਤੋਂ ਕਿਉਂ ਚਲੀਆਂ ਗਈਆਂ ਸੀ। ਦੱਸ ਦਈਏ ਕਿ ਸਥਾਨਕ ਗਲਵੱਡੀ ਇਲਾਕੇ 'ਚ ਲਾਪਤਾ ਹੋਈਆਂ ਤਿੰਨ ਨਾਬਾਲਗ ਬੱਚੀਆਂ ਪੁਲਿਸ ਨੇ ਲੱਭ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ। ਇਹ ਬੱਚੀਆਂ ਚੰਡੀਗੜ੍ਹ ਤੋਂ ਬਰਾਮਦ ਹੋਈਆਂ ਨੇ ਤੇ ਖੁਲਾਸਾ ਹੋਇਆ ਕਿ ਘਰ ਦੇ ਮਾਹੌਲ ਕਰਕੇ ਇਹ ਆਪਣੀ ਮਰਜ਼ੀ ਦੇ ਨਾਲ ਤਿੰਨੋਂ ਘਰ ਤੋਂ ਬਾਹਰ ਚਲੀਆਂ ਗਈਆਂ ਸੀ, ਜਿਸ ਦੀ ਜਾਣਕਾਰੀ ਪੁਲਿਸ ਅਫਸਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਗਈ ਹੈ ਕਿ ਇਹਨਾਂ ਤਿੰਨੇ ਲੜਕੀਆਂ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਅਤੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਹੈ ਅਤੇ ਇਹਨਾਂ ਦੇ ਨਾਲ ਕਾਉਂਸਲਿੰਗ ਹੋਈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਆਖਰ ਕਿਹੜੇ ਕਾਰਨਾਂ ਕਰਕੇ ਇਹ ਘਰ ਤੋਂ ਬਾਹਰ ਗਈਆਂ ਸੀ, ਕਿਉਂ ਇਹਨਾਂ ਦੇ ਵੱਲੋਂ ਘਰ ਛੱਡਿਆ ਗਿਆ ਸੀ, ਜਿਸ ਦੇ ਚੱਲਦੇ ਇਸ ਦੀ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ।
ਅਸੀਂ ਇਹਨਾਂ ਨੂੰ ਲੱਭਣ ਵਾਸਤੇ ਹਰ ਇੱਕ ਤਰੀਕਾ ਜੋ ਮੁਨਾਸਬ ਹੈ, ਇਨਵੈਸਟੀਗੇਸ਼ਨ ਅਮਲ ਚ ਲਿਆਂਦੀ। ਉਸ ਤੋਂ ਬਾਅਦ ਬਕਾਇਦਾ ਅਸੀਂ ਇੱਕ ਸ਼ੋਰੋ ਗੋਗਾ, ਜਿਹਦੇ ਨਾਲ ਇਹਨਾਂ ਤਿੰਨਾਂ ਬੱਚੀਆਂ ਦੇ ਬਾਰੇ ਅਸੀਂ ਇੱਕ ਰਿਲੀਜ਼ ਕੀਤਾ ਪੋਸਟਰ ਤਦ ਕੇ, ਔਰ ਉਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਮੈਮ ਨੇ ਬਕਾਇਦਾ ਪੰਦਰਾਂ ਹਜ਼ਾਰ ਰੁਪਇਆ ਇਨਾਮ ਰੱਖਿਆ ਕਿ ਅਗਰ ਇਹਨਾਂ ਬੱਚੀਆਂ ਬਾਰੇ ਕੋਈ ਇਤਲਾਹ ਦਊਗਾ ਤਾਂ ਉਹਨੂੰ ਪ੍ਰੋਪਰ ਪ੍ਰਾਈਜ਼ ਦਿੱਤਾ ਜਾਏਗਾ। ਮੇਰਾ ਕਹਿਣ ਦਾ ਭਾਵ, ਇੰਨੇ ਵਧੀਆ ਤਰੀਕੇ ਦੇ ਨਾਲ ਇਹਨੂੰ ਪੁਲਿਸਿੰਗ ਨੂੰ ਕੀਤਾ ਗਿਆ ਡੂੰਘਾਈ ਦੇ ਵਿੱਚ, ਡੈਪਥ ਦੇ ਵਿੱਚ, ਜਿਹਦਾ ਇਹ ਸਾਨੂੰ ਸਿੱਟਾ ਮਿਲਿਆ ਕਿ ਸਾਨੂੰ ਤੁਰੰਤ ਹੀ ਕੱਲ ਰਾਤੀ ਸਾਨੂੰ ਇਸ ਗੱਲ ਦੀ ਇਤਲਾਹ ਮਿਲ ਗਈ। ਉਸ ਪੋਸਟਰ ਦੇ ਜਾਰੀ ਹੋਣ ਦਾ ਸਾਨੂੰ ਇਹ ਫਾਇਦਾ ਹੋਇਆ, ਉਸ ਪੁਲਿਸਿੰਗ ਦਾ ਕਰਨ ਦਾ, ਜਿਹੜੇ ਸੀਨੀਅਰ ਅਫਸਰਾਂ ਦੀਆਂ ਗਾਈਡਲਾਈਨ ਦੇ ਮੁਤਾਬਕ ਕੀਤੀਆਂ, ਤੇ ਕੱਲ ਸਾਨੂੰ ਸ਼ਾਮੀ ਇਸ ਗੱਲ ਦੀ ਇਤਲਾਹ ਮਿਲ ਗਈ ਕਿ ਲੜਕੀਆਂ ਟਰੇਸ ਹੋ ਗਈਆਂ, ਜੋ ਕਿ ਚੰਡੀਗੜ੍ਹ ਦੇ ਵਿੱਚ ਸੈਕਟਰ ਪੰਦਰਾਂ ਦੇ ਵਿੱਚ ਆਸੀਆਨਾ ਇੱਕ ਐਨਜੀਓ ਦੇ ਤਹਿਤ ਚੱਲ ਰਿਹਾ ਅਹ ਜਿਹੜਾ ਇਹ ਬਿਲਡਿੰਗ ਹੈਗੀ, ਅਹ ਆਸੀਆਨਾ ਬਿਲਡਿੰਗ, ਸੈਕਟਰ ਪੰਦਰਾਂ ਸੀ ਚੰਡੀਗੜ੍ਹ, ਜਿੱਥੇ ਕਿ ਬਕਾਇਦਾ ਕਾਇਦੇ ਕਾਨੂੰਨ ਦੇ ਮੁਤਾਬਕ ਚੰਡੀਗੜ੍ਹ ਪੁਲਿਸ ਦੀ ਵੀ ਹੈਲਪ ਲੈ ਕੇ ਇਹਨਾਂ ਨੂੰ ਪ੍ਰੋਪਰ ਜੋ ਸਰਕਾਰ ਦੀਆਂ ਹਦਾਇਤਾਂ ਨੇ, ਉਹਦੇ ਮੁਤਾਬਕ ਉੱਥੇ ਇਹਨਾਂ ਨੂੰ ਆਸ਼ਿਆਨਾ ਦੇ ਵਿੱਚ ਛੱਡਿਆ ਗਿਆ ਔਰ ਉੱਥੇ ਇਹਨਾਂ ਦੀ ਬਕਾਇਦਾ ਕਾਉਂਸਲਿੰਗ ਹੋਈ। ਕਾਉਂਸਲਿੰਗ ਤੋਂ ਬਾਅਦ ਪ੍ਰੋਪਰ ਕਾਇਦੇ ਕਾਨੂੰਨ ਮੁਤਾਬਕ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਮੇਨ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਨੇ, ਜਿੱਥੇ ਨਾਬਾਲਗ ਬੱਚਿਆਂ ਦਾ ਗੁੰਮ ਹੋ ਜਾਣਾ ਜਾਂ ਉਹ ਹੈ, ਉਹਦੇ 'ਚ ਪੁਲਿਸ ਦੀ ਬਹੁਤ ਇੱਕ ਡਿਊਟੀ ਬਣ ਜਾਂਦੀ ਹੈ ਪ੍ਰਾਈਮ ਕਿ ਬਾਕੀ ਸਾਰੇ ਕ੍ਰਾਈਮ ਛੱਡ ਕੇ ਸਾਨੂੰ ਪਹਿਲੇ ਹੁੰਦਾ ਕਿ ਇਹ ਟਰੇਸ ਹੋ ਜਾਵੇ। ਔਰ ਇਹਦੇ ਵਿੱਚ ਸਾਡੀ ਸਾਰੀ ਪੁਲਿਸ ਇਸ ਚੀਜ਼ ਦੀ ਸ਼ਾਬਾਸ਼ ਦੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਤਨੋ ਮਨੋ ਇਹਨੂੰ ਟਰੇਸ ਕਰਨ ਵਾਸਤੇ ਹਰ ਤਰੀਕੇ ਦੇ ਨਾਲ ਆਲੇ ਦੁਆਲੇ ਦੇ ਸਹਿਯੋਗ ਲਿਆ ਗਿਆ, ਪਬਲਿਕ ਦਾ, ਤੁਹਾਡਾ ਪ੍ਰੈਸ ਮੀਡੀਆ ਦਾ ਸਹਿਯੋਗ ਲਿਆ ਗਿਆ, ਕਿਉਂਕਿ ਤੁਸੀਂ ਬਹੁਤ ਪ੍ਰੋਪਰ ਤਰੀਕੇ ਦੇ ਨਾਲ ਜੋ ਸਾਡੇ ਸ਼ੋਰੋ ਗੋਗਾ ਦੇ ਤਹਿਤ ਅਸੀਂ ਪੋਸਟਰ ਰਿਲੀਜ਼ ਕੀਤੇ ਸੀ, ਉਹਨਾਂ ਨੂੰ ਤੁਸੀਂ ਇੱਕ ਵਧੀਆ ਤਰੀਕੇ ਦੇ ਨਾਲ ਪਬਲਿਸ਼ ਕੀਤਾ, ਜਿਹਦਾ ਸਿੱਟਾ ਇਹ ਮਿਲ ਗਿਆ ਕਿ ਇਹ ਅੱਜ ਟਰੇਸ ਨੇ। ਅਦਰਵਾਈਜ਼ ਕੁਝ ਵੀ ਕ੍ਰਾਈਮ ਹੋ ਸਕਦਾ ਸੀ ਜਿਹੜਾ ਕਿ ਬਾਅਦ ਦੇ ਵਿੱਚ ਬੜਾ ਇੱਕ ਭਿਆਨਕ ਰੂਪ ਲੈ ਸਕਦਾ ਹੈ।
ਇਹ ਕਿਵੇਂ ਪਤਾ ਲੱਗਿਆ ਕਿਵੇਂ?
ਇਹ ਇਹ ਮੈਂ ਤੁਹਾਨੂੰ ਉਹੀ ਗੱਲ ਦੱਸਣਾ ਚਾਹੁੰਦਾ ਹੈ, ਬੱਚੀਆਂ ਜਿਹੜੀਆਂ ਇਹਨਾਂ ਦੀ ਪ੍ਰੋਪਰ ਕਾਉਂਸਲਿੰਗ ਹੋਈ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਉਹਨਾਂ ਨੂੰ ਡਿਸਕਲੋਜ਼ ਕਰਨਾ ਬਣਦਾ ਨਹੀਂ, ਕਿਉਂਕਿ ਕਾਇਦੇ ਕਾਨੂੰਨ ਇਦਾਂ ਦੇ ਬਣੇ ਹੋਏ ਨੇ।
ਜਾਣ ਦਾ ਕੀ ਕਾਰਨ ਸੀਗਾ?
ਪਰ ਇਹ ਹੈ ਕਿ ਬਕਾਇਦਾ ਕਾਇਦੇ ਕਾਨੂੰਨ ਤੱਕ ਕਾਉਂਸਲਿੰਗ ਦੇ ਮੁਤਾਬਕ ਇਹਨਾਂ ਦੀ ਕਰਨ ਤੋਂ ਬਾਅਦ ਇਹਨਾਂ ਨੂੰ ਪ੍ਰੋਪਰ ਪੇਰੈਂਟਸ ਦੇ ਹਵਾਲੇ ਕੀਤਾ ਗਿਆ। ਉਹਦੇ ਵਿੱਚ ਆਪਾਂ ਅਗਰ ਰੀਜ਼ਨ ਲੱਭਣਾ ਸ਼ੁਰੂ ਕਰ ਦਈਏ ਤਾਂ ਵਿੱਚ ਕਈ ਇਕਨੋਮਿਕਲੀ ਪ੍ਰੋਬਲਮ ਵੀ ਹੋ ਸਕਦੀ। ਇੱਕ ਦਾ ਇੱਕ ਫਾਦਰ ਜਿਹੜਾ ਹੈਗਾ, ਇਹ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਸ਼ਰਾਬ ਪੀਣ ਦਾ ਆਦੀ ਹੈ, ਇੱਕ ਮਦਰ ਨਹੀਂ ਹੈ, ਤੇ ਇਸ ਤਰੀਕੇ ਨਾਲ ਕਈ ਵਾਰੀ ਸੁਸਾਇਟੀ ਦਾ ਕੋਈ ਉੱਥੇ ਆਲੇ ਦੁਆਲੇ ਕੰਪਨੀ ਦਾ ਇਸ ਤਰ੍ਹਾਂ ਦਾ ਅਸਰ ਹੋ ਜਾਂਦਾ। ਹੁਣ ਬੱਚਿਆਂ ਦੇ ਕੀ ਦਿਮਾਗ ਦੇ ਵਿੱਚ ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ, ਉਹ ਤਫਤੀਸ਼ ਦਾ ਪਾਰਟ ਹੈ।
ਤੇ ਸਰ, ਚੰਡੀਗੜ੍ਹ ਕਿਵੇਂ ਪਹੁੰਚ ਗਏ? ਚੰਡੀਗੜ੍ਹ ਕਿਵੇਂ ਪਹੁੰਚ ਗਏ ਸਰ?
ਚੰਡੀਗੜ੍ਹ ਤੁਹਾਨੂੰ ਫਿਰ ਦੱਸਿਆ ਜੀ ਕਿ ਇਹ ਉੱਥੋਂ ਉਹ ਰਸਤਾ ਹੁਣ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ ਮੀਡੀਆ ਦੇ ਵਿੱਚ, ਜਿਸ ਰਸਤੇ ਦੇ ਰਾਹੀਂ ਜਾ ਕੇ ਇਹ ਇਹਨਾਂ ਨੇ ਕਿਵੇਂ ਇੱਥੋਂ ਟ੍ਰੇਨ ਲਈ ਤੇ ਕਿੱਥੋਂ ਅੱਗੇ, ਹਾਂ ਬੱਸ ਲਈ, ਬੱਸ ਲੈ ਕੇ ਇਹ ਕਿਸ ਤਰੀਕੇ ਨਾਲ ਉੱਥੇ ਪਹੁੰਚ ਗਈਆਂ ਆਪਣੇ ਚੰਡੀਗੜ੍ਹ ਦੇ ਵਿੱਚ। ਔਰ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਵਰਗਲਾਇਆ ਵੀ ਜਾ ਸਕਦਾ ਸੀ, ਵਰਗਲਾ ਕੇ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਸਕਦਾ ਸੀ ਜਿਹੜਾ ਇੱਕ ਭਿਆਨਕ ਰੂਪ ਲੈ ਲੈਂਦਾ। ਸੋ ਇਹ ਇੱਕ ਬਹੁਤ ਵੱਡਾ ਪੁਲਿਸਿੰਗ ਦਾ ਸਬੂਤ ਹੈ। ਅੱਛੀ ਡੈਪਥ ਦੇ ਵਿੱਚ ਜਾ ਕੇ ਇਹਨੂੰ ਬੜਾ ਸੀਰੀਅਸਲੀ, ਬੜੇ ਵਧੀਆ ਤਰੀਕੇ ਨਾਲ, ਗੰਭੀਰਤਾ ਨਾਲ ਲੈ ਕੇ ਡੀਐਸਪੀ ਖੰਨਾ ਮਿਸਟਰ ਭਾਟੀ ਹੋਣਾ ਨੇ ਬਹੁਤ ਜ਼ਿਆਦਾ ਇਹਦੇ 'ਚ ਮਿਹਨਤ ਕਰਕੇ ਇਹਨਾਂ ਦਾ ਸੁਰਾਗ ਲਗਾਇਆ ਤੇ ਜਿਹਦੇ ਨਾਲ ਅੱਜ ਇਹ ਖੰਨਾ ਪੁਲਿਸ ਦੀ ਅਚੀਵਮੈਂਟ ਹੈ।
ਸਰ, ਬੱਚੀਆਂ ਪੜ੍ਹਾਈ ਕਰਦੀਆਂ ਸੀਗੀਆਂ ਜਾਂ ਵਿਹਲੀਆਂ ਸੀਗੀਆਂ ਪੜ੍ਹਾਈ ਕਰ?
ਬੱਚੀਆਂ ਬਿਲਕੁਲ ਠੀਕ ਹੈ, ਬੱਚੀਆਂ ਦਾ ਪ੍ਰੋਪਰ ਮੈਡੀਕਲ ਹੋਇਆ ਹੈ। ਬੱਚੀਆਂ ਨੂੰ ਜੋ ਤੁਹਾਨੂੰ ਦੱਸਿਆ ਕਿ ਕਾਇਦੇ ਕਾਨੂੰਨ ਜਦੋਂ ਹੋ ਜਾਂਦਾ, ਕਾਇਦੇ ਕਾਨੂੰਨ ਦੇ ਮੁਤਾਬਕ ਤਾਂ ਉਹਦੇ 'ਚ ਹਰ ਇੱਕ ਚੀਜ਼ ਜਿਹੜੀ ਇਹਨਾਂ ਨੂੰ ਫੈਸਿਲਿਟੀ ਉਹ ਦਿੱਤੀ ਗਈ।
ਸਰ, ਸਕੂਲ ਚ ਪੜ੍ਹਦੀਆਂ ਸੀਗੀਆਂ ਜਾਂ ਘਰੀ ਬੈਠ?
ਇਹਦੇ ਵਿੱਚ ਇੱਕ ਜਿਹੜੀ ਵੱਡੀ ਬੱਚੀ ਹੈ ਉਹ ਛੇਵੀਂ ਸੱਤਵੀਂ ਤੋਂ ਬਾਅਦ ਹਟ ਗਈ। ਛੋਟੀ ਬੱਚੀ ਪੜ੍ਹਦੀ ਸੀ ਇੱਕ, ਦੂਸਰੀ ਉਹ ਵੀ ਪੜ੍ਹਨ ਤੋਂ ਹਟਾ ਲਈ ਸੀ। ਕਹਿਣ ਦਾ ਮਤਲਬ ਬ- ਇਹ ਇਹ ਵੀ ਇੱਕ ਬੱਚੀ ਦੀ ਇੱਛਾ ਸੀ ਕਿ ਅਸੀਂ ਪੜ੍ਹਨ ਤੋਂ ਵਾਂਝੀਆਂ ਰਹਿ ਜਾਂਗੇ, ਕਿਉਂ ਹਟਾਇਆ?
ਸਰ, ਇਹਨਾਂ ਦੇ ਕਾਉਂਸਲਿੰਗ ਕੀਤੀ ਗਈ ਹੈ ਵੀ ਇਹ ਤੁਹਾਡਾ ਮੁੱਕੇ
ਬਿਲਕੁਲ ਕਾਉਂਸਲਿੰਗ ਕੀਤੀ ਵੀ ਗਈ ਹੈ ਔਰ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ ਬਕਾਇਦਾ ਜਿਹੜੀ ਸਾਡੀ ਐਫ ਆਈ ਆਰ ਅਸੀਂ ਲੌਂਚ ਕੀਤੀ ਸੀ, ਇਹ ਬੜੀ ਵੱਡੀ ਗੱਲ ਹੈ ਕਿਉਂਕਿ ਇਸ ਹਾਦਸੇ ਨੂੰ ਬੜਾ ਸੀਰੀਅਸਲੀ ਲੈ ਕੇ ਇਮੀਡੀਏਟ ਲੋਕਲ ਪੁਲਿਸ ਨੇ ਤਿੰਨ ਸੌ ਤਰੇਹਠ ਔਰ ਤਿੰਨ ਸੌ ਪੈਂਹਠ ਆਈ ਪੀ ਸੀ ਤੁਰੰਤ ਧਾਰਾ ਲਾ ਕੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਔਰ ਇੱਕ ਹੀਨੀਅਸ ਕ੍ਰਾਈਮ ਦੇ ਤਹਿਤ ਇਹਦੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਹੈ ਬੜੀ ਗੰਭੀਰਤਾ ਦੇ ਨਾਲ। ਉਹ ਤਦ ਹੀ ਉਹਦਾ ਜਿਹੜਾ ਇਹ ਸਿੱਟਾ ਹੈਗਾ ਕਿ ਅੱਜ ਇਹ ਅ, ਆਪਣੇ ਅ, ਆਪਾਂ ਨੂੰ ਮਿਲ ਗਈਆਂ।
ਸੋ ਦੱਸ ਦਈਏ ਕਿ ਤਿੰਨੇ ਲੜਕੀਆਂ ਦੀ ਭਾਲ ਵਾਸਤੇ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਕੀਤੀ ਜਾ ਰਹੀ ਸੀ, ਕੈਮਰਿਆਂ ਦੀ ਮਦਦ ਲਈ ਗਈ ਤੇ ਇੱਥੋਂ ਤੱਕ ਕਿ ਬੱਚਿਆਂ ਦੀ ਗੁੰਮਸ਼ੁਦਾ ਹੋਣ ਦੀਆਂ ਫੋਟੋਆਂ ਵੀ ਜਿਹੜੀਆਂ ਕਿ ਉਹ ਭੇਜੀਆਂ ਗਈਆਂ ਸੀ ਥਾਣੇ ਦੇ ਵਿੱਚ, ਜਿਸ ਤੋਂ ਬਾਅਦ ਇਹ ਲੜਕੀਆਂ ਸਹੀ ਸਲਾਮਤ ਬਰਾਮਦ ਹੋ ਗਈਆਂ। ਪਰ ਹੁਣ ਮਾਪਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਘਰ ਦਾ ਮਾਹੌਲ ਜਿਹੜਾ ਕਿ ਸਹੀ ਹੋਣਾ ਚਾਹੀਦਾ ਹੈ, ਕਿਉਂਕਿ ਘਰ ਦੇ ਖਰਾਬ ਮਾਹੌਲ ਕਰਕੇ ਬੱਚੇ ਤੰਗ ਪਰੇਸ਼ਾਨ।